ਅਸੀਂ ਇਹੀ ਗੱਲ ਕਹਿੰਦੇ ਵੀ ਲੋਕ ਪਾਣੀ ਨੂੰ ਤਰਸਦੇ ਸੀ, ਸਾਡੇ ਪਾਣੀ ਨਹੀਂ ਆਉਂਦਾ ਜੀ, ਪਾਣੀ ਹੁਣ ਫੁੱਲ ਪਾਣੀ ਆ ਰਹੀ, ਕਿਸੇ ਕੱਸੀ ਕਿਸੇ ਨਹੀਂ।
25-25 ਸਾਲਾਂ ਬਾਅਦ। ਅੱਛਾ, ਨੌਕਰੀਆਂ ਕਹਿੰਦਾ ਨੌਕਰੀਆਂ 42,000 43,000 ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਮੈਂ ਬਾਈ ਜੀ ਮੇਰਾ ਲੈ
ਮੇਰੇ ਭਤੀਜੇ ਨੂੰ ਦੋ ਨੌਕਰੀਆਂ ਆਈਆਂ ਜੀ, ਇੱਕ ਲਾਈਨਮੈਨ ਦੀ, ਇੱਕ ਜੇਈ ਦੀ PWD ਚ।
ਹਾਲ ਪਹਿਲਾਂ ਕਦੇ ਸੋਚਿਆ ਸੀ ਇੰਨਾ ਗੁੱਸਾ ਤੁਹਾਡੀਆਂ ਅੱਖਾਂ 'ਚ ਨਾ
ਨਾ ਜੀ।
ਹਾਂਜੀ ਹਾਂ, ਹਾਂਜੀ ਹਾਂ।
ਸਿਸਟਮ ਦੇ ਪ੍ਰਤੀ ਉਹਨੇ ਮੇਰਾ ਹੈ। ਇਹਨਾਂ ਨੇ ਬਰਬਾਦ ਕਰਕੇ ਰੱਖਿਆ।
ਮਾਨ ਸਾਹਿਬ ਤੁਸੀਂ ਮੈਨੂੰ
ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਹਾਂਜੀ ਹਾਂਜੀ
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂ।
ਸੀਗੇ ਆਪਸ 'ਚ ਦੋਨੇ ਰਲੇ ਹੋਏ ਸੀ, ਤੂੰ ਆ ਜਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ ਮੈਂ ਤੈਨੂੰ। ਪਰ ਗੱਲ ਜੇ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ,
ਮਾਨ ਸਾਹਿਬ ਖਿੱਚ ਕੇ ਰੱਖੋ ਜੀ।
ਹਾਂ।
ਸਤੌਜ ਵਾਲੇ ਮਹਿੰਦਰ ਮਾਟ ਦਾ ਮੁੰਡਾ ਆਇਆ, ਉਹਨੇ ਸਾਰੀ ਖਿੱਚ ਲਈ।
ਹਾਂ।
ਨਵਜੋਤ ਸਿੱਧੂ ਤੇ ਬਾਜਵੇ ਨੂੰ ਪੁੱਛ ਕੇ ਦੇਖੋ ਮਗਰਾਟ ਕੀ ਹੁੰਦਾ, ਪਤਾ ਨਹੀਂ ਕਦੇ ਚਲਾਇਆ ਹੀ ਨਹੀਂ।
ਸਹੀ ਗੱਲ ਹੈ।
ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ, ਚੱਕ ਦਾਂਗੇ ਫੱਟੇ, ਪਰਵਾਹ ਨਾ ਮੰਨੋ। ਚੱਕ ਦਾਂਗੇ ਫੱਟੇ, ਪਰਵਾਹ ਨਾ ਮੰਨੋ।
ਇਨਕਲਾਬ। ਅਗਰ ਪੁਰਾਣੀਆਂ ਕੱਸੀਆਂ ਚੱਲੂ, ਦੇਖਿਓ ਸਹੀ ਤੁਸੀਂ।
ਪਾਣੀ ਲੈ ਹੁਣ ਤੱਕ ਮੈਨੂੰ ਅਸੀਂ ਇਹੀ ਗੱਲ ਕਹਿੰਦੇ ਵੀ ਲੋਕ ਪਾਣੀ ਨੂੰ ਤਰਸਦੇ ਸੀ, ਸਾਡੇ ਪਾਣੀ ਨਹੀਂ ਆਉਂਦਾ ਜੀ, ਪਾਣੀ ਹੁਣ ਫੁੱਲ ਪਾਣੀ ਆ ਰਹੀ, ਕਿਸੇ ਕੱਸੀ ਕਿਸੇ ਨਹੀਂ।
25-25 ਸਾਲਾਂ ਬਾਅਦ। ਅੱਛਾ, ਨੌਕਰੀਆਂ ਕਹਿੰਦਾ ਨੌਕਰੀਆਂ 42,000 43,000 ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਮੈਂ ਬਾਈ ਜੀ ਮੇਰਾ ਲੈ
ਮੇਰੇ ਭਤੀਜੇ ਨੂੰ ਦੋ ਨੌਕਰੀਆਂ ਆਈਆਂ ਜੀ, ਇੱਕ ਲਾਈਨਮੈਨ ਦੀ, ਇੱਕ ਜੇਈ ਦੀ PWD ਚ।
ਹਾਲ ਪਹਿਲਾਂ ਕਦੇ ਸੋਚਿਆ ਸੀ ਕੋਈ ਪੈਸਾ ਲੱਗਿਆ, ਕਿਸੇ ਸਿਫਾਰਿਸ਼ ਲਾਉਣੀ ਪਈ?
ਨਾ ਜੀ। ਨਾ ਜੀ ਨਾ, ਕੋਈ ਪੈਸਾ ਨਹੀਂ ਨਾ, ਜਮੀ ਨਹੀਂ ਤੁਸੀਂ।
ਮਾਨ ਸਾਹਿਬ ਅਫਸਰ ਹੁਣ ਅਫਸਰ ਡਰਦੇ ਨੇ ਜੀ ਵੀ ਅਸੀਂ ਕਿਹੜੇ
ਹਾਂਜੀ
ਤੁਸੀਂ ਦੇਖਦੇ ਜਾਓ ਹੁਣ ਤਾਂ ਜੋ ਆਹ 13-0 ਕਰ ਦੋ ਹੁਣ,
ਹਿਸਾਬ ਨਾਲ ਕੀ ਕਰੀਏ ਜੀ।
ਹਾਂਜੀ।
ਉਸ ਤੋਂ ਬਾਅਦ ਦੇਖਿਓ ਮੈਂ ਇਹਨਾਂ ਨਾਲ ਮੇਰਾ ਮੈਂ ਬਹੁਤ ਕੁਛ ਜਿੰਨਾ ਜਿੰਨਾ ਗੁੱਸਾ ਬਾਈ ਜੀ ਮੈਂ ਤੇਰੀਆਂ ਅੱਖਾਂ ਦੇਖ ਰਿਹਾ, ਜਿੰਨਾ ਗੁੱਸਾ ਤੁਹਾਡੀਆਂ ਅੱਖਾਂ 'ਚ ਨਾ ਸਿਸਟਮ ਦੇ ਪ੍ਰਤੀ ਉਹਨੇ ਮੇਰਾ ਹੈ।
ਹਾਂਜੀ ਹਾਂ। ਮਾਨ ਸਾਹਿਬ ਤੁਹਾਡੇ ਤੇ ਆਸਾਂ ਨੇ ਜੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਇਹਨਾਂ ਨੇ ਬਰਬਾਦ ਕਰਕੇ ਰੱਖਿਆ।
ਮਾਨ ਸਾਹਿਬ ਤੁਸੀਂ ਮੈਨੂੰ ਪਛਾਣੋ, ਤੁਸੀਂ ਪਹਿਲੀ ਵਾਰ ਪਿੰਡ ਫੱਗੂ ਵਾਲੇ ਜੰਗੀਰ ਸਿੰਘ ਤੁਹਾਨੂੰ ਮੱਥਾ ਟੇਕਿਆ ਸੀਗਾ ਜੀ ਮੈਂ ਜਦੋਂ ਐਮਪੀ ਸੀ ਪਹਿਲੀ ਚ ਪੋਲਿੰਗ ਅਸੀਂ ਲਾਈ ਸੀ।
ਬਾਈ ਜੀ ਆਹ ਪਿੰਡ ਨੇ, ਆਪਣੇ ਪਿੰਡ ਨੇ ਫੱਗੂ ਵਾਲਾ ਸਜੂਮਾ, ਝਨੇੜੀ, ਕਪਿਆਲ, ਆਪਣੇ ਕਲਿਆਣ
ਹਾਂਜੀ ਹਾਂ,
ਭਵਾਨੀਗੜ੍ਹ ਜੀ।
ਪਿੰਡ ਨੇ।
ਮੇਰੇ ਨਾਲ ਬੋਲਟ ਤੇ ਅੱਜ ਵੀ ਤੁਹਾਡੀਆਂ ਫੋਟੋਆਂ ਪਈਆਂ ਨੇ ਜੀ।
ਪਰ ਬਾਈ ਜੀ ਗੱਲ ਇਹ ਹੈ, ਇਹਨਾਂ ਨੇ ਸਾਡਾ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ।
ਕਿਵੇਂ ਹੋ ਜੀ? ਠੀਕ ਠਾਕ।
ਹਾਂਜੀ ਹਾਂਜੀ
ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ।
ਹਾਂਜੀ ਹਾਂ।
ਦੋਨੇ ਰਲੇ ਹੋਏ ਸੀਗੇ ਆਪਸ 'ਚ, ਦੋਨੇ ਰਲੇ ਹੋਏ ਸੀ, ਤੂੰ ਆ ਜਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਂ ਆ ਗਿਆ ਮੈਂ ਤੈਨੂੰ। ਪਰ ਗੱਲ ਜੇ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਇੱਕ ਤੀਜਾ ਵੀ ਆਇਆ, ਸਤੌਜ ਵਾਲੇ ਮਹਿੰਦਰ ਮਾਟ ਦਾ ਮੁੰਡਾ ਆਇਆ, ਉਹਨੇ ਸਾਰੀ ਖਿੱਚ ਲਈ।
ਮਾਨ ਸਾਹਿਬ ਖਿੱਚ ਕੇ ਰੱਖੋ ਜੀ। ਮਾਨ ਸਾਹਿਬ ਤੁਸੀਂ ਕਹੋਗੇ, ਮਾਨ ਸਾਹਿਬ ਤੁਸੀਂ ਕਹੋਗੇ ਵੱਡੀ, ਇੱਕ ਮਿੰਟ ਜੀ, ਤੁਸੀਂ ਕਹੋਗੇ ਵੱਡੀ ਗੱਲ ਕਰਦੇ ਜੀ।
ਹੁਣ ਬਾਪੂ ਆ ਗਿਆ ਜੀ, ਬਾਪੂ। ਬਾਪੂ ਆਇਆ ਜੀ ਹੁਣ, ਬਾਪੂ। ਬਾਪੂ ਆ ਗਿਆ ਹੁਣ ਵੱਡਾ।
ਤੁਹਾਡੇ ਡੈਡੀ ਨਾਲ ਜੀ, ਮੇਰੇ ਡੈਡੀ ਨਾਲ ਜੋਰਾ ਸਿੰਘ ਸੀਗਾ ਜੀ, ਉਹ ਕਮਲਵਾਸ ਦੇ ਵਿੱਚ ਕਨੈਕਟਰੀ ਕਰਦੇ ਤੇ ਤੁਹਾਡੇ ਡੈਡੀ ਨਾਲ ਫੁੱਲ ਤੀ ਜੀ,
ਹਾਂ।
ਅੱਛਾ, ਕਮਲ ਬਸਾਂ ਧਰਮਗੜ੍ਹ ਵੀ ਦੀ ਬਲਾਡੇ
ਮੈਨੂੰ ਕਹਿੰਦੇ ਹੁੰਦੇ ਸੀਗੇ ਅੱਜ ਵੀ। ਹਾਂਜੀ, ਕਮਲਵਾਸ ਤੁਸੀਂ ਜਾਣਦੇ ਹੋਵੋਗੇ। ਹਾਂਜੀ, ਧਰਮਗੜ੍ਹ ਬੁਢਲਾਡਾ ਵੀ ਮੇਰੇ ਡੈਡੀ ਜਾਂਦੇ ਹੁੰਦੇ ਸੀ। ਮੈਂ ਤੁਹਾਨੂੰ ਮੇਰਾ ਮਨ ਸੀ ਵੀ ਇੱਕ ਦਿਨ ਤੁਹਾਨੂੰ ਕਹਾਂ ਜੀ ਵੀ ਹਾਂ ਬਾਈ ਮੈਂ ਜੋਰੇ ਦਾ ਮੁੰਡਾ ਜੀ, ਮੈਂ ਤੁਹਾਡੇ ਡੈਡੀ ਨਾਲ ਤਾਂ ਫੁੱਲ ਤੀ ਜੀ ਉਹਨਾਂ ਦੀ ਪੂਰੇ।
ਮੈਂ ਆ ਬਿਨਾਂ ਮਗਰਾਟ ਵਾਲਾ
ਹਾਂ ਜੀ ਹਾਂ,
ਸਾਰਾ ਜਿਹੜਾ ਪਤਾ ਇੱਥੇ ਪੈਂਦਾ ਜੀ, ਪਿਛਲਾ ਮਗਰਾਟ ਨਾ ਹੋਵੇ।
ਹਾਂ ਜੀ ਹਾਂ।
ਸਹੀ ਗੱਲ, ਸਹੀ ਗੱਲ ਹੈ ਜੀ।
ਸੁਖਬੀਰ ਬਾਦਲ ਦੇ ਨਵਜੋਤ ਸਿੱਧੂ ਤੇ ਬਾਜਵੇ ਨੂੰ ਪੁੱਛ ਕੇ ਦੇਖੋ ਮਗਰਾਟ ਕੀ ਹੁੰਦਾ, ਪਤਾ ਨਹੀਂ ਕਦੇ ਚਲਾਇਆ ਹੀ ਨਹੀਂ।
ਸਹੀ ਗੱਲ ਹੈ।
ਮਾਨ ਸਾਹਿਬ, ਚੱਕ ਦਾਂਗੇ ਫੱਟੇ, ਪਰਵਾਹ ਨਾ ਮੰਨੋ।
ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਚੱਕ ਦਾਂਗੇ ਫੱਟੇ, ਪਰਵਾਹ ਨਾ ਮੰਨੋ।
ਇਨਕਲਾਬ। ਸੱਪਾਂ ਦੀ ਸੀਰੀਆਂ ਵੀ ਤੈਨੂੰ ਰਾਤ ਨੂੰ 2 ਵਜੇ ਲਾਈਟ ਛੱਡਦੇ ਨੇ, ਨਾ ਪਹਿਲਾਂ ਸੌਣ ਚੁੱਕੇ ਨਾ ਬਾਅਦ 'ਚ। ਮੈਂ ਕਿਹਾ ਗੱਲ ਸੁਣੋ, ਮੈਂ ਕਿਹਾ ਦਿਨੇ ਲਾਈਟ ਛੱਡੋ, ਦਿਨੇ ਛੱਡੋ। ਉਹ ਆਥਣੇ ਆ ਕੇ ਉਹਦੇ ਪਰਿਵਾਰ ਨਾਲ ਰੋਟੀ ਖਾ ਕੇ ਆਥਣੇ ਰਾਤ ਆਪਦੇ ਪਰਿਵਾਰ ਨਾਲ ਗੁਜ਼ਾਰੇ।
ਸਹੀ ਹੈ, ਸਹੀ ਹੈ, ਦਿਨੇ ਆਉਂਦੀ ਹੈ ਜੀ।
ਆਉਂਦੀ ਹੈ ਦਿਨੇ ਨਾ
ਆ ਸੜਕ ਤੇ ਐਮਐਲਏ ਨੇ ਕਹਿੰਦੇ ਤੁਸੀਂ ਕਰਕੇ ਜੀ।
ਗੱਲ ਹੈ ਕੋਈ ਯਾਰ, ਕੋਈ ਰਾਤ ਨੂੰ
ਲਾਈਟ ਬਹੁਤ ਆਉਂਦੀ ਹੈ ਜੀ।
ਪਹਿਲੇ ਵਾਰੀ ਹੈ।
ਹਾਂ ਜੀ।
ਹਾਂਜੀ, ਮੈਂ ਬਠਿੰਡੇ ਆਇਆ ਸੀ। ਅੱਛਾ, ਆਜੋ ਕਰ।
ਫਸਟ ਵਾਰੀ ਹੈ ਜੀ, ਕੋਈ ਨਹੀਂ ਖਾਂਦਾ।